ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਲੋਕ ਆਪਣੇ ਬਿਜਨਸ ਵਿੱਚ, ਨੌਕਰੀ ਦੇ ਵਿੱਚ, ਆਪਣੇ ਕੰਮਾਂ ਦੇ ਵਿੱਚ ਜੋ ਵੀ ਉਹ ਕੰਮ ਕਰਦੇ ਹਨ, ਉਹਨਾਂ ਕੰਮਾਂ ਦੇ ਵਿੱਚ ਨਿਰਾਸ਼ਾ ਅਤੇ ਕਮੀ ਕਾਮਯਾਬੀ ਨਾ ਹਾਸਲ ਕਰਨ ਦੇ ਕਾਰਨ ਨਿਰਾਸ਼ ਹੋ ਚੁੱਕੇ ਹਨ, ਟੁੱਟ ਚੁੱਕੇ ਹਨ, ਕਮਜ਼ੋਰ ਮਹਿਸੂਸ ਕਰਦੇ ਹਨ ਆਪਣੇ ਆਪ ਨੂੰ। ਆਓ ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰੀਏ ਇਹਨਾਂ ਵਚਨਾਂ ਦੇ ਰਾਹੀਂ। ਪਰਮੇਸ਼ਰ ਆਪ ਦਾ ਵਚਨ ਕਹਿੰਦਾ ਹੈ, ਆਪ ਜੀ ਦੀ ਪਵਿੱਤਰ ਬਾਈਬਲ ਦੱਸਦੀ ਹੈ, ਵਚਨ ਯਾਸ਼ਾ ਨਬੀ ਉਸ ਦਾ ਚਾਲੀ ਅਧਿਆਏ ਉਸ ਦਾ ਉਨੱਤੀ ਵਚਨ ਦੱਸਦਾ ਹੈ, ਉਹ ਹੁੱਸੇ ਹੋਇਆਂ ਨੂੰ ਬਲ ਦਿੰਦਾ ਹੈ ਅਤੇ ਨਿਰਮਲ ਦੀ ਸ਼ਕਤੀ ਨੂੰ ਵਧਾਉਂਦਾ ਹੈ। ਆਮੀਨ। ਪ੍ਰਭੂ ਆਪ ਜੀ ਦਾ ਵਚਨ ਦੱਸਦਾ ਹੈ, ਯਾਸ਼ਾ ਚਾਲੀ ਅਧਿਆਏ ਉਸ ਦਾ ਇਕੱਤੀ ਵਚਨ ਦੱਸਦਾ ਹੈ, ਪਰ ਯਹੋਵਾ ਦੇ ਉਡੀਕਣ ਵਾਲੇ ਨਵੇਂ ਸਿਰਿਓਂ ਬਲ ਪਾਉਣਗੇ, ਉਹ ਉਕਾਬਾਂ ਵਾਂਗ ਖੰਭਾਂ ਉੱਤੇ ਉੱਡਣਗੇ, ਉਹ ਦੌੜਨਗੇ ਤੇ ਨਾ ਥੱਕਣਗੇ, ਉਹ ਫਿਰਨਗੇ ਅਤੇ ਹੁੱਸਣਗੇ ਨਹੀਂ। ਆਮੀਨ। ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਭੈਣਾਂ ਦੇ ਲਈ, ਉਹਨਾਂ ਵੀਰਾਂ ਦੇ ਲਈ, ਉਹਨਾਂ ਜਵਾਨਾਂ ਦੇ ਲਈ, ਉਹਨਾਂ ਪਰਿਵਾਰਾਂ ਦੇ ਲਈ ਪਰਮੇਸ਼ਰ ਜੋ ਥੱਕ ਚੁੱਕੇ ਹਨ, ਕਮਜ਼ੋਰ ਹੋ ਚੁੱਕੇ ਹਨ। ਪਰਮੇਸ਼ਰ ਇਹਨਾਂ ਵਚਨਾਂ ਦੇ ਰਾਹੀਂ ਇਹਨਾਂ ਭੈਣ ਭਰਾਵਾਂ ਨੂੰ ਪਰਮੇਸ਼ਰ ਆਪ ਜੀ ਦੀ ਆਤਮਾ ਦੇ ਦੁਆਰਾ ਇਹਨਾਂ ਨੂੰ ਬਲ ਦੇ ਪਰਮੇਸ਼ਰ, ਸ਼ਕਤੀ ਦੇ ਪਰਮੇਸ਼ਰ, ਪਰਮੇਸ਼ਰ ਇਹਨਾਂ ਨੂੰ ਇਹਨਾਂ ਬਲ ਦੇ ਪਰਮੇਸ਼ਰ, ਇਹਨਾਂ ਨੂੰ ਸਫਲ ਕਰ ਇਹਨਾਂ ਦੇ ਕੰਮਾਂ ਤੋਂ, ਇਹਨਾਂ ਦੇ ਬਿਜ਼ਨਸਾਂ ਚੋਂ ਪਰਮੇਸ਼ਰ, ਕਿ ਇਹ ਉਕਾਬਾਂ ਵਾਂਗ, ਬਾਜ਼ ਵਾਂਗ ਪਰਮੇਸ਼ਰ ਸਫਲਤਾ ਦੀਆਂ ਉਡਾਰੀਆਂ ਮਾਰਨ। ਪਰਮੇਸ਼ਰ ਹਰ ਇੱਕ ਭੈਣ ਭਰਾ ਨੂੰ ਬਹੁਤ ਵੱਡੀ ਬਰਕਤ ਦੇ ਇਹਨਾਂ ਵਚਨਾਂ ਦੇ ਰਾਹੀਂ ਪਰਿਵਾਰਾਂ ਨੂੰ ਪਰਮੇਸ਼ਰ ਤੇਰਾ ਸਵਰਗੀ ਹੱਥ ਬਣਿਆ ਰਹੇ ਪਰਮੇਸ਼ਰ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।